ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਦੇ ਫਾਰਮ ਤੇ ਆਏ ਆ ਦੋਸਤੋ, ਤੇ ਪਸ਼ੂ ਜਿਹੜੇ ਆ ਤੁਹਾਨੂੰ ਅੱਜ ਮੱਝਾਂ ਆਪਾਂ ਦਿਖਾ ਦਾਂਗੇ, ਠੀਕ ਹੈ ਜੀ। ਪਸ਼ੂ ਸੂਏ ਸਵਾਏ ਆ, ਕੀ ਥੱਲੇ ਮਿਲਕ ਰਿਕਾਰਡ ਆ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 13 ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦੇ 5:30 ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਤਕਰੀਬਨ ਜਿਹੜੇ ਦੋਸਤੋ ਪਸ਼ੂ ਆ ਇਸ ਘਰੋਂ ਤੁਹਾਨੂੰ ਸੇਲ ਪਰਚੇਜ ਵਾਲੇ, ਵਿਕਰੀ ਵਾਲੇ ਪਸ਼ੂ ਆ ਖਾਸ ਤੌਰ ਤੇ ਮਿਲਦੇ ਰਹਿੰਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ ਬਾਈ ਹਰਵੇਲ ਦੇ ਨਾਲ। ਨੰਬਰ ਲਗਾਤਾਰ ਜਿਹੜੇ ਦੋਸਤੋ ਸਕਰੀਨ ਦੇ ਥੱਲੇ ਚੱਲਦੇ ਪਏ, ਠੀਕ ਆ। ਤੇ ਬਾਕੀ ਮੱਝਾਂ ਝੋਟੀਆਂ ਹੋਣਗੀਆਂ, ਤਾਜ਼ੀਆਂ ਸੂਈਆਂ ਹੋਣਗੀਆਂ, ਪੂਰੀ ਡਿਟੇਲ ਲਵਾਂਗੇ ਵੀਰ ਦੇ ਨਾਲ ਗੱਲਬਾਤ ਕਰਕੇ। ਤਾਂ ਇੱਕ ਜਿਹੜਾ ਦੋਸਤੋ ਮਾਲੀ ਵੀ ਹੈਗਾ ਵੀਰ ਦੇ ਕੋਲ, ਠੀਕ ਹੈ ਜੀ। ਨੀਲੀ ਰਾਵੀ ਦਾ ਮਾਲੀ ਆ, ਵੱਡਾ ਮਾਲੀ ਆ। ਸੋ ਚਾਹਵਾਨ ਸ਼ੌਕੀਨ ਵੀਰਾਂ ਦੇ ਲਈ ਆ ਜਿਨ੍ਹਾਂ ਨੇ ਖਾਸ ਤੌਰ ਤੇ ਅੱਗੇ ਮਾਲੀ ਰੱਖਣਾ ਹੈਗਾ, ਬਰੀਡ ਤੇ ਕੰਮ ਕਰਨਾ ਹੈਗਾ, ਠੀਕ ਆ, ਪਸ਼ੂਆਂ ਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਮਾਲੀ ਦੀ ਵੀ ਜਿਹੜੀ ਗੱਲਬਾਤ ਕਰ ਸਕਦੇ ਹੋ ਬਾਈ ਹਰਵੇਲ ਦੇ ਨਾਲ, ਠੀਕ ਹੈ ਜੀ। ਆਓ ਗੱਲਬਾਤ ਕਰਦੇ ਹਾਂ, ਪੁੱਛ ਲੈਂਦੇ ਹਾਂ ਵੀ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਨਾਲ ਹੀ ਵਿਸਾਖੀ ਦਿਵਸ ਦੀਆਂ ਤੇ ਖਾਲਸਾ ਪੰਥ ਦਿਵਸ ਦੀਆਂ ਲੱਖ ਲੱਖ ਵਧਾਈਆਂ। ਹੋਰ ਬਾਈ ਠੀਕ ਠਾਕ?
ਬਿਲਕੁਲ ਜੀ, ਬਿਲਕੁਲ। ਸੋ ਦੇਸ਼ ਵਿਦੇਸ਼ ਵਿੱਚ ਬੈਠੇ ਸਮੂਹ ਸਾਰੇ ਭਾਈਚਾਰੇ ਨੂੰ ਦੋਸਤੋ ਵਿਸਾਖੀ ਦੀਆਂ ਤੇ ਖਾਲਸਾ ਪੰਥ ਦਿਵਸ ਦੀਆਂ ਆਪਣੇ YouTube channel ਵੱਲੋਂ ਵੀ, Rajsandhu Farming ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਹੋਣ। ਵਾਹਿਗੁਰੂ ਸਾਰਿਆਂ ਨੂੰ ਤਰੱਕੀ ਬਖਸ਼ੇ, ਦਿਨ ਦੁੱਗਣੀ ਤੇ ਤੁਸੀਂ ਰਾਤ ਚੌਗੁਣੀ ਜਿਹੜੇ ਆ ਸਾਰੇ ਭਰਾ ਆਪਣੇ ਖਿੱਤੇ ਖਿੱਤੇ ਦੇ ਵਿੱਚ, ਆਪਣੇ ਕਾਰੋਬਾਰਾਂ ਦੇ ਵਿੱਚ ਤੁਸੀਂ ਤਰੱਕੀ ਕਰਦੇ ਰਹੋ। ਤੇ ਵੀਰ ਹਰਵੇਲ, ਅੱਜ ਪਸ਼ੂ ਕਿੰਨੇ ਆ ਭਰਾ ਆਪਣੇ ਕੋਲ ਸੇਲ?
ਬਾਈ ਆਪਣੇ ਕੋਲੇ ਤਿੰਨ ਆ, ਇੱਕ ਝੋਟਾ ਆਪਣੇ ਕੋਲੇ ਨੀਲੀ ਦਾ, ਬਾਕੀ ਆਪਾਂ ਝੋਟੇ ਦੀ ਜਿਹੜੀ ਸਪੈਸ਼ਲ ਵੀਡੀਓ ਵੀ ਅਪਲੋਡ ਕਰਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਇੱਕ ਵਾਰੀ ਆਪਾਂ ਮੱਝਾਂ ਦੀ ਡਿਟੇਲ ਦੇਵਾਂ।
ਬਿਲਕੁਲ। ਵੀਡੀਓ ਜਿਹੜੀ ਦੋਸਤੋ ਇੱਕ ਮਾਲੀ ਦੀ ਜਿਹੜਾ ਤੁਹਾਨੂੰ ਆਪਾਂ ਬੁੱਲ ਦਿਖਾਇਆ ਨੀਲੀ ਰਾਵੀ ਦਾ, ਇੱਕ ਵੱਖਰੇ ਤੌਰ ਤੇ ਪਾ ਦਾਂਗੇ, ਠੀਕ ਹੈ ਜੀ। ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ, ਮੇਨ ਮੇਨ ਪੁਆਇੰਟ ਵਾਲੀ ਗੱਲਬਾਤ ਕਰਾਂਗੇ, ਰੇਟ ਭਾਅ ਪੜਤਾ ਪੁੱਛ ਲਾਂਗੇ, ਠੀਕ ਹੈ ਜੀ। ਹਰਵੇਲ ਬਾਈ, ਇਹ ਢੇਲੀ ਮੀਣੀ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਮੀਨੀ ਆ ਤਾਂ ਪੂਰੇ ਸੰਧੂ ਸਾਹਿਬ ਦੇਖਿਆ ਜਾਵੇ ਜੀ, ਬਹੁਤ ਹੀ ਵਧੀਆ ਚੀਜ਼ ਆ ਇਹ ਤਾਂ, ਕੁਦਰਤੀ ਚੀਜ਼ਾਂ ਮਿਲਦੀਆਂ ਇਹ, ਹਨਾ।
ਹਾਂਜੀ, ਸਿੰਗ ਹਿੱਲਦੇ ਆ ਜੀ। ਆਹ ਵੇਖੋ ਜੀ, ਆਹ ਵੇਖੋ, ਆਹ ਵੇਖੋ ਜੀ, ਹੈ ਇਹਨੂੰ ਆਂਦੇ ਆ ਦੋਸਤੋ ਮੀਣੀ। ਨਾਰਮਲੀ ਆਪਾਂ ਗੱਲ ਆਪਾਂ ਕਰਦੇ ਕਈ ਨਾ ਫਿਕਸ ਸਿੰਗ ਹੁੰਦੇ ਆ, ਠੀਕ ਆ, ਤੇ ਉਹਨੂੰ ਆਪਾਂ ਮੀਣੀ ਨਹੀਂ ਕਹਿ ਸਕਦੇ ਕਿ ਫਿਲਹਾਲ ਇਹ ਮੀਣੀ ਆ, ਪਿਓਰ ਮੀਣੀ ਆ, ਸਿੰਗ ਹਿੱਲਦੇ ਆ।
ਆ ਦੇਖ ਸਕਦੇ ਆ, ਬਹੁਤ ਵਧੀਆ।
ਐਂ ਲੱਗਦਾ ਬਾਈ ਹਰਵੇਲ ਵੀ ਜਿਵੇਂ ਮੁੱਢੋਂ ਉਖੜ ਚੱਲੇ, ਹਨਾ।
ਨੀਲੀ ਦਾ ਪੱਖ ਵੀ ਪੂਰਾ ਰੱਖਦੀ ਆ। ਹਾਂ ਬਿਲਕੁਲ ਬਿਲਕੁਲ, ਹੈ ਹੀ ਨਹੀਂ ਆ ਦੇਖੋ ਹਨਾ।
ਆਹ ਵੇਖੋ, ਆਹ ਦੇਖੋ ਜੀ,
ਬਸ
ਵੇਖੋ ਦੋਸਤੋ ਕੁਆਲਿਟੀ, ਠੀਕ ਆ।
ਬਾਕੀ ਸੰਧੂ ਸਾਹਿਬ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਜਾਂ ਜਿਸ ਤਰ੍ਹਾਂ ਬਰੜੀ ਮੱਝ, ਮੀਣੀ ਮੱਝ, ਇਹਨਾਂ ਨੂੰ ਜਿਵੇਂ ਕਰਮ ਵਾਲੀਆਂ ਮੰਨਦੇ ਸੀ, ਤੇ ਘਰ ਦੇ ਵਿੱਚ ਇੱਕ ਹੋਣੀ ਜ਼ਰੂਰੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਬਾਕੀ ਜ਼ਿਆਦਾ ਫੰਕਸ਼ਨਲੀ ਗੱਲ ਕਰੀਏ ਤਾਂ ਦੋਸਤੋ ਬਿਲਕੁਲ ਨੀਲੀ ਦੀ ਆਪਾਂ ਇਸ ਨੂੰ ਮੱਝ ਕਹਿ ਸਕਦੇ ਹਾਂ, ਨੀਲੀ ਮੀਣੀ ਆ, ਠੀਕ ਆ। ਅੱਖ ਉੱਖ ਤੁਸੀਂ ਵੇਖੋਗੇ ਬਿੱਲੀ ਵਣਕੀ ਇੱਕ ਅੱਖ ਆ, ਇੱਕ ਵਿੱਚ ਜਿਹੜਾ ਜਵਾਬ ਆ ਤੁਸੀਂ ਨਾਰਮਲੀ ਦੇਖ ਲੈਣਾ, ਮੱਥਾ ਬੱਲਾ, ਬਿਲਕੁਲ ਪਤਲੀ ਜੀ ਚਮੜੀ ਆ। ਤੇ ਹਰਵੇਲ ਭਾਈ ਡਿਟੇਲ ਇਹਦੀ, ਸੂਆ ਕਿੰਨਵਾਂ ਸੂਣਾ ਇਹਨੇ?
ਡਿਟੇਲ ਸੰਧੂ ਸਾਹਿਬ, ਇਹ ਤੀਜੇ ਸੂਏ ਚੱਲ ਰਹੀ ਆ ਤੇ ਸੂਈ ਆ ਜੀ, ਪਿੱਛੇ ਬੱਚਾ, ਇਹਨੂੰ 20 ਦਿਨ ਸੂਈ ਨੂੰ ਹੋ ਗਏ।
ਅੱਛਾ ਜੀ, ਇਹ ਸੂਈ ਆ? ਓਕੇ, ਠੀਕ ਹੈ ਜੀ,
ਤੇ
ਠੀਕ ਹੈ। ਬੱਚਾ ਥੱਲੇ ਕੀ ਆ ਗਿਆ ਜੀ?
ਪਿੱਛੇ ਇਹਦੇ ਕੱਟਾ ਆ ਗਿਆ ਜੀ, ਮੇਲ ਕਾਫ ਆ, 20 ਦਿਨ ਦੀ ਸੂਈ ਆ।
ਕੱਟਾ ਮੇਲ ਕਾਫ ਆ। 20 ਕੁ ਦਿਨ ਦਾ ਸਮਾਂ ਹੋ ਗਿਆ ਮੀਣੀ ਨੀਲੀ ਦੀ ਮੱਝ ਨੂੰ ਸੂਈ ਨੂੰ। ਤੇ ਆਹ ਜਿਹੜਾ ਦੋਸਤੋ ਮਗਰ ਮੇਲ ਕਾਫ ਆ ਕੱਟਾ, 20 ਕੁ ਦਿਨ ਦਾ ਸਮਾਂ ਤੁਸੀਂ ਮੰਨ ਸਕਦੇ ਹੋ, ਠੀਕ ਆ। ਓਕੇ ਜੀ। ਤੇ ਹਰਵੇਲ ਭਾਈ ਦੁੱਧ ਕਿੰਨਾ ਚਵਾ ਰਹੀ ਹੈ?
ਸੰਧੂ ਸਾਹਿਬ, ਇਹ ਦੁੱਧ ਦੇ ਥੱਲੇ ਟਾਈਮ ਹੈ ਇਸ ਟਾਈਮ 8, 8.25 ਲੀਟਰ ਜਿਹੜਾ ਹੋਊਗਾ, 8 ਦੇ ਨੀਅਰ ਅਬਾਊਟ ਜਿਹੜੀ ਚੱਲਣ ਦੀ ਇਸ ਟਾਈਮ।
8, 8.25।
ਤੇ ਬਾਕੀ ਚਲੋ ਆਪਣੀ ਸਾਂਭ ਸੰਭਾਲ ਆ ਤੇ ਚੋਣ ਚਾਣ ਬਹੁਤ ਵਧੀਆ।
ਠੀਕ ਹੈ ਜੀ। ਲਓ ਜੀ, ਖੋਲ ਕੇ ਦਿਖਾਓ ਵੀਰ। ਆਹ ਲਓ ਮਿੱਤਰੋ, ਕਰੋ ਚੈੱਕ। ਬਹੁਤ ਖਾਸ ਚੀਜ਼ ਆ ਦੋਸਤੋ। ਆਪਾਂ ਵੀ ਚੈਨਲ ਤੇ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਤੇ ਨੀਲੀ ਦੇ ਪਸ਼ੂ ਵੀ ਦਿਖਾਏ ਆ ਤੇ ਮੀਣੀਆਂ ਮੱਝਾਂ ਵੀ ਦਿਖਾਈਆਂ ਨੇ। ਐਡੇ ਲੌਂਗ ਲੰਮੇ ਸਿੰਗ ਜੇਕਰ ਗੱਲ ਕਰੀਏ ਤੇ ਹਿੱਲਦੇ ਆ। ਇੱਕ ਸ਼ਾਨ ਹੁੰਦੀ ਹੈ ਦੋਸਤੋ ਨੀਲੀ ਰਾਵੀ ਦੀ ਮੱਝ, ਚਾਹੇ ਨੀਲੀ ਰਾਵੀ ਦੀ ਝੋਟੀ ਜਾਂ ਨੀਲੀ ਦੀ ਮੈਂਹ। ਤੇ ਜੇਕਰ ਦੋਸਤੋ ਬਿਲਕੁਲ ਆਪਾਂ ਗੱਲ ਕਰੀਏ ਤੇ ਮੀਣੀ ਮਿਲ ਜਾਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਵੇਖੋ ਤੁਸੀਂ, ਥਣ ਦੇ ਵੀ ਦੀ ਸਫਾਈ ਬਹੁਤ ਆ। ਆ ਕਰੋ ਚੈੱਕ, ਠੀਕ ਹੈ। ਥਣ ਤੁਹਾਨੂੰ ਬਹੁਤ ਵਧੀਆ ਲੱਗਾ। 8, 8.25 ਲੀਟਰ ਆ ਜੀ।
ਹਾਂਜੀ, ਇੰਨਾ ਹੀ ਹੈ ਸੰਧੂ ਸਾਹਿਬ, ਬਾਕੀ ਮੱਝ ਦੁੱਧ ਤੇ ਆ ਜਾਊਗੀ ਅਜੇ, ਚਲੋ ਜਿਸ ਤਰ੍ਹਾਂ ਪਿੱਛੋਂ ਸੇਵਾ ਨਹੀਂ, ਆਪਣੇ ਕੋਲ ਵੀ ਆਈ ਨੂੰ 2 ਦਿਨ ਹੋ ਜਾਏ।
ਹਾਂਜੀ। ਬਾਕੀ ਥਣ ਚੱਡੇ ਦੀ ਬੜੀ ਸਾਫ਼ ਆ ਜੀ।
ਬਹੁਤ ਸੁਥਰੀ
ਹੈ ਤੇ ਚਵਾ ਚਵੂ ਚੰਗਾ ਸੋਹਣਾ ਲੱਗਾ ਜੀ।
ਸਵਾਦ ਚੰਗਾ ਸੰਧੂ ਸਾਹਿਬ, ਵਧੀਆ।
ਠੀਕ ਆ। ਤੇ ਮੁੱਲ ਹਰਵੇਲ ਭਾਈ ਲੈ ਦੇ ਕੀ ਰੱਖਿਆ?
ਮੁੱਲ ਸੰਧੂ ਸਾਹਿਬ ਇਹਦਾ 60,000, ਉਹ ਚੋਂ ਵੀ ਮਾਨਤਾਨ ਕਰਾਂਗੇ, ਮਾਨਤਾਨ ਹੋ ਜੂ।
60 ਦੇ ਵਿੱਚੋਂ। ਠੀਕ ਆ। ਲਓ ਵੀ ਦੋਸਤੋ, ਇੱਕ ਵਾਰੀ ਜਿਹੜਾ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ, ਠੀਕ ਆ ਜੀ। ਆਹ ਦੇਖੋ, ਆਹ ਵੇਖੋ, ਸਿੰਗ ਸੁੰਗ ਵੇਖੋ ਕਿਵੇਂ ਹਿੱਲਦੇ ਪਏ ਆ, ਹੈਂ। ਆ ਜਾਓ ਅੱਗੇ ਦਿਖਾਉਣੇ, ਹੋਰ ਮੱਝਾਂ ਵੀ ਹੈਗੀਆਂ ਨੇ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਨੇ ਸੂਣਾ, ਅਜੇ ਸਮਾਂ ਇਹਦਾ ਰਹਿੰਦਾ 8-10 ਦਿਨ।
ਦੂਜਾ ਸੂਆ ਜੀ।
ਦੂਜਾ ਸੂਆ, ਬਾਕੀ ਬਣੂਗੀ ਜਰਸੀ ਗਾਵਾਂ।
ਚੱਡਾ ਚੁੱਡਾ ਵੀਰ ਕਹਿੰਦਾ ਵੀ ਮਾਰੂਗੀ। ਜਿੱਦਾਂ ਦੋਸਤੋ ਆਪਾਂ ਵਹਿੜਾਂ ਦੇ ਵਿੱਚ ਵੇਖਦੇ ਹਾਂ, ਜਰਸੀ ਵਹਿੜਾਂ ਵੇਖਦੇ ਹਾਂ, ਚਾਹੇ HF ਵਹਿੜਾਂ ਦੇਖਦੇ ਹਾਂ, ਹਵਾਨਾ ਖੁੱਲ੍ਹਾ ਬਣਾਊਗੀ, ਠੀਕ ਆ। ਤੇ ਪਿੱਠ ਪੁੱਠ ਦੇ ਵੇਖੋ, ਰਾਜੀ ਵੀ ਹੈਗੀ ਆ। ਤੇ ਹਾਈਟ ਜਿਹੜੀ ਆ ਮੀਡੀਅਮ, ਤੁਸੀਂ ਹਾਈਟ ਮੰਨ ਕੇ ਬੇਸ਼ੱਕ ਲੈ ਕੇ ਜਾ ਸਕਦੇ ਹੋ। ਤੇ ਤਕਰੀਬਨ ਕਿਉਂਕਿ ਬਾਰਡਰ ਏਰੀਆ ਦੋਸਤੋ, ਪਸ਼ੂ ਇਧਰੋਂ ਨਿਕਲਦੇ ਆ।
ਸੰਧੂ ਸਾਹਿਬ, ਦੁੱਧ ਚੰਗਾ ਚਵਾ ਦੂਗੀ।
ਨੀਲੀ ਦੀ ਮੱਝ ਵੀ ਤੁਸੀਂ ਇਹਨੂੰ ਕਹਿ ਸਕਦੇ ਜੇ, ਬਾਰਡਰ ਏਰੀਆ ਤੇ ਹਾਂ ਠੀਕ ਆ, ਨੀਲੀ ਦਾ ਪੱਖ ਹੈਗਾ ਪੂਰਾ।
ਸੰਧੂ ਸਾਹਿਬ, ਚਾਰੇ ਫੋਨ ਤੋਂ ਉੱਤੇ ਆ, ਬਾਕੀ ਨੀਲੀ ਦਾ ਪੂਰਾ ਪੱਖ ਰੱਖਦੀ ਆ।
ਆਹ ਮੱਥਾ ਬੱਲਾ, ਬਾਕੀ ਤੁਸੀਂ ਵੇਖੋ ਅੱਖਾਂ ਦੇ ਵਿੱਚ ਜਵਾਬ, ਚਾਰੇ ਪੈਰ ਧੋਤੇ।
ਬਾਕੀ ਅਜੇ ਸੰਧੂ ਸਾਹਿਬ ਬਣੂਗੀ ਬਹੁਤ, ਕਿਉਂਕਿ ਅਜੇ ਵੀ ਤੁਸੀਂ ਦੇਖ ਸਕਦੇ ਜੋ ਅਜੇ ਕੋਈ ਪੂਰਾ ਨਹੀਂ ਇਹਨੇ ਨਵਾਇਆ, ਕੁਛ ਨਹੀਂ, ਪੂਰੀ ਹੱਡੀ ਟਾਈਟ ਹੈ ਜੀ ਤੇ ਬਹੁਤ ਅਜੇ ਵੀ ਬਹੁਤ ਬਣੀ ਹੈ।
ਹੈਂ ਹਾਂ
ਔਰ ਚਵਾਈ ਸੰਧੂ ਸਾਹਿਬ ਇਹਦੀ ਇੱਕ ਨੰਬਰ ਨਿਕਲੂਗੀ ਪੋਲੀ।
ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਦੋਸਤੋ ਸੋਹਣੀ ਆ, ਠੀਕ ਆ। ਪਤਲੀ ਜੀ ਚਮੜੀ ਆ, ਵੇਖੋ ਵੀ ਬਿਲਕੁਲ ਐਨ ਗੰਢੇ ਜੀ ਛਿੱਲ ਜੀ। ਆਹ ਵੇਖੋ ਬਿਲਕੁਲ ਕਾਗਜ਼ ਵਰਗੀ ਆਪਾਂ ਕਵਾਂਗੇ।
ਦੇਖੋ ਅਜੇ ਬਾਕੀ ਲੇਵਾ ਬਹੁਤ ਵਧੀਆ ਬਣਾਊਗੀ।
ਆਹ ਕਰੋ ਚੈੱਕ ਜੀ। ਅੱਛਾ ਦੇਣ ਭਾਈ ਕਿੰਨੇ ਕੁ ਲੈ ਜਾਊਗੇ?
ਅਜੇ ਸੰਧੂ ਸਾਹਿਬ 8-10 ਦਿਨ ਨਹੀਂ ਸੁਣਦੀ, ਕਿਉਂਕਿ ਅਜੇ ਆਪਣੀ ਜਾਣ ਪਹਿਚਾਣ ਤੋਂ ਹੀ ਮੱਝ ਆਈ ਆ ਤੇ ਬਹੁਤ ਜ਼ਿਆਦਾ ਲੇਵਾ ਭਰਦੀ।
ਹੂੰ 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 ਲਓ ਵੀ ਦੋਸਤੋ, ਲੇਵਾ ਵੀਰਾਂ ਦਾ ਵੀ ਕਾਫੀ ਖੁੱਲ੍ਹਾ ਭਰੂਗੀ, ਠੀਕ ਆ। ਤੇ ਲੇਵਾ ਭਰ ਕੇ ਢਿੱਲਾਂ ਢੁੱਲਾਂ ਕੱਢ ਕੇ ਫੇਰ ਇਸ ਮੱਝ ਨੇ ਸੂਣਾ ਹੈਗਾ। ਤੇ ਸ਼ੌਕੀਨ ਵੀਰਾਂ ਦੇ ਲਈ ਤੋਹਫੇ ਆ। ਮੱਝਾਂ ਵੀ ਚੰਗੀਆਂ ਨੇ ਦੋਸਤੋ, ਠੀਕ ਆ। ਤੇ ਹੈ ਵੀ ਬਿਲਕੁਲ ਬਰੀਡ ਦੇ ਵਿੱਚ ਆ। ਕਿਸੇ ਵੀਰ ਨੇ ਜੇਕਰ ਤੁਸੀਂ ਅੱਗੇ ਕੰਮ ਕਰਨਾ ਨੀਲੀ ਦੇ ਨੂੰ ਚੰਗੀ ਆ AI ਕਰਵਾ ਲਓਗੇ। ਪਹਿਲੀ ਦਿਖਾਈ ਮੀਣੀ, ਇਹ ਵੀ ਦਿਖਾਈ ਆ, ਨੀਲੀ ਦਾ ਫੰਕਸ਼ਨ ਪੂਰੇ ਹੈਗੇ ਆ। ਇਹਨੂੰ ਵੀ ਟੀਕਾ ਗਾਂ AI ਕਰ ਲਓਗੇ ਨੀਲੀ ਦਾ ਵੀ, ਤੇ ਬੱਚੇ ਨੀਲੀ ਦੇ ਸੋਹਣੇ ਪਾ ਦੂਗੀ, ਇਹ ਯਕੀਨਨ ਜੀ ਗੱਲ ਆ। ਤੇ ਹਰਵੇਲ ਭਾਈ ਕੀ ਲੈ ਦੇ ਇਹਦਾ ਫਿਰ?
ਇਹਦਾ ਸੰਧੂ ਸਾਹਿਬ 76,000 ਰੁਪਇਆ ਮੁੱਲ ਆ, ਉਹ 'ਚੋਂ ਵੀ ਮਾਨਤਾਨ ਕਰਾਂਗੇ।
76 ਦੇ ਵਿੱਚੋਂ। ਆਹ ਵੇਖੋ ਜੀ, ਆਹ ਥਣ ਤੁਹਾਨੂੰ ਵੇਖੋ।
ਬਾਕੀ ਓਵਰਆਲ ਦੇ ਜਿਹੜੇ ਪਸ਼ੂ ਅੱਜ ਤਿੰਨੇ ਹੀ ਚੰਗੇ ਨੇ ਤੇ ਭਾਅ ਵੀ ਜਾਇਜ਼ ਆ।
ਠੀਕ ਆ ਜੀ, ਠੀਕ ਆ। ਆਜੋ ਭਾਈ ਹਰਵੇਲ, ਅਗਲੀ ਇਹ ਝੋਟੀ ਦੀ ਕੀ ਡਿਟੇਲ ਆ
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਆ।
ਜੀ?
ਇਹਦੇ ਥੱਲੇ 10 ਲੀਟਰ ਦੁੱਧ ਸੀਗਾ, 25 ਦਿਨ ਦੀ ਸੂਈ ਸੀ ਤੇ ਆਹ ਬੱਚਾ ਇਹਦਾ ਮਰ ਗਿਆ, ਬੱਚਾ ਇਹਦਾ ਮਰ ਗਿਆ।
ਹਾਂ ਓਕੇ। 25 ਦਿਨ ਦੀ ਸੂਈ ਆ। ਹੂੰ ਹੂੰ
ਪ੍ਰੋਪਰ ਆਪਣੇ ਕੋਲੇ ਵੀਡੀਓ ਆ ਤਰੀਕ ਦੀ ਬਣੀ ਹੋਈ, ਕਿੰਨੀ ਤਰੀਕ ਨੂੰ ਆਪਾਂ ਬਣਾਈ ਸੀ ਵੀਡੀਓ, ਜਦੋਂ ਬੱਚਾ ਯਾਨੀ ਕਿ ਚੁੰਗ ਰਿਹਾ ਦੁੱਧ ਦੇ ਵਿੱਚ ਬੱਚਾ ਨਾਲ ਸੀਗਾ।
ਬੱਚਾ ਨਾਲ ਸੀ ਉਦੋਂ ਨਾ? ਹਾਂਜੀ।
ਤਾਂ ਹੁਣ ਸੰਧੂ ਸਾਹਿਬ ਇਹਦੇ ਥੱਲੇ 8 ਲੀਟਰ ਦੁੱਧ, ਬਾਕੀ ਇਹ ਟਿਕ ਜਾਊਗੀ 2-4 ਦਿਨ ਚ।
ਹੂੰ ਹੂੰ ਹੁਣ ਮਤਲਬ ਕਿ 8 ਲੀਟਰ ਹੈਗਾ ਇਹਦੇ ਕੋਲ।
8 ਲੀਟਰ ਦੁੱਧ ਹੈਗਾ ਸੰਧੂ ਸਾਹਿਬ, ਇੱਕ ਟਾਈਮ ਪਹਾੜੇ ਤੇ ਇੱਕ ਟਾਈਮ ਟੀਕੇ ਤੇ ਆ।
Okay okay.
ਤੇ ਸੰਧੂ ਸਾਹਿਬ ਬਿਲਕੁਲ ਆਪਾਂ ਲਈ ਤਾਂ ਮਹਿੰਗੀ ਸੀ, ਬੱਚਾ ਮਰਨ ਕਰਕੇ ਆਪਾਂ ਹੁਣ ਥੋੜ੍ਹੀ ਜਿਹੀ ਇਹਨੂੰ ਕਹਿੰਦੇ ਹੁੰਦੇ ਆ ਸਾਡੀ ਭਾਸ਼ਾ ਦੇ ਵਿੱਚ ਵਪਾਰ ਵਾਲੀ 'ਚ, ਤੇ ਥੋੜ੍ਹੀ ਜਿਹੀ ਵੱਢ ਕੇ ਦੇਵਾਂਗੇ, ਮੰਨ ਲਓ ਥੋੜ੍ਹਾ ਪੈਸਾ ਘਟਾਊਗੀ ਆਪਣਾ।
ਹੂੰ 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 ਬਿਲਕੁਲ ਬਿਲਕੁਲ।
ਤੇ ਬਾਕੀ ਸ਼ੌਕੀਨ ਆ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਝੋਟੀਆਂ ਦੇ ਵਿੱਚ ਆਉਂਦੀ ਆਪਾਂ ਕਹਿ ਸਕਦੇ ਆ। ਸਿੰਗੀ ਸੁੰਗੀ ਸੋਹਣੀ ਆ, ਬਿਲਕੁਲ ਪਤਲੀ ਸਕਿਨ ਆ। ਤੇ ਦੂਜੇ ਸੂਬੇ ਦੇ ਵਿੱਚ ਹੈ ਜੀ, ਦੂਜੇ ਸੂਬੇ ਦੇ ਵਿੱਚ ਆ। ਤੇ ਦਿਨ 25 ਕੁ ਹੋ ਗਿਆ। ਬੱਚਾ ਮਰਨ ਕਰਕੇ ਵੀਰਾਂ ਦਾ ਵੀ ਥੋੜ੍ਹਾ ਦੁੱਧੋਂ ਘਟੀ ਆ, ਵੀ 10 ਕੁ ਲੀਟਰ ਸੀਗਾ, ਹੁਣ 8 ਲੀਟਰ ਕੋਈ ਵੀਰ ਚਵਾਈ ਕਰਕੇ ਬੇਸ਼ੱਕ ਲੈ ਕੇ ਤੁਸੀਂ ਜਾ ਸਕਦੇ ਹੋ।
ਚੰਗੀ ਸਿੰਗੀ ਸੁੰਗੀ ਚੰਗੀ ਲੱਗੀ ਆ, ਚੁਆਈ ਬਹੁਤ ਵਧੀਆ।
ਠੀਕ ਆ, ਅਡਰ ਦੀ ਕੁਆਲਿਟੀ ਕਾਫੀ ਚੰਗੀ ਹੈ, ਠੀਕ ਹੈ ਜੀ। ਬਾਕੀ ਧਾਰਾਂ ਧੂਰਾਂ ਬਿਲਕੁਲ ਐਨ ਵੀਰੇ ਫਸਟ ਕਲਾਸ।
ਮੈਂ ਬਿਲਕੁਲ ਸੰਧੂ ਸਾਹਿਬ, ਚੁਆਈ ਸਾਰੇ ਪਸ਼ੂਆਂ ਦੀ।
ਠੀਕ ਹੈ ਜੀ। ਲਓ ਵੀ, ਓਕੇ ਜੀ। ਲਓ ਵੀ ਭਰਾਵੋ, ਵੀ ਮੇਰਾ ਵੀਰ ਪਹਿਲਾਂ ਨਾ ਇੱਕ ਵਾਰੀ ਚੰਗੀ ਤਰ੍ਹਾਂ ਵੀਡੀਓ ਦੇਖ ਲਿਓ, ਠੀਕ ਆ। ਕੋਈ ਨਾ ਸੰਭਲ ਕੇ ਬਾਈ, ਠੀਕ ਆ। ਤੇ ਉਸ ਤੋਂ ਬਾਅਦ ਆਪਣਾ ਹੱਕ ਸਮਝ ਕੇ ਘਰੇ ਚਵਾਈ ਕਰ ਲਿਓ ਆਣ ਕੇ, ਜਿਹੜੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਜਿਹੜੇ ਖਾਸ ਤੌਰ ਤੇ ਸੂਣ ਵਾਲੇ ਪਸ਼ੂ ਨੇ, ਉਹਨਾਂ ਨੂੰ ਟਿੱਪ ਕੇ ਵੀ ਤਸੱਲੀ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਤੁਸੀਂ ਹਰਵੇਲ ਬਾਈ ਦੇ ਨਾਲ ਸੌਦਾ ਕਰ ਲਿਓ, ਠੀਕ ਹੈ।
ਬਾਕੀ ਸੰਧੂ ਸਾਹਿਬ, ਆਪਾਂ ਜਿਹੜੀ ਸੂਣ ਵਾਲੀ ਮੱਝ ਉਹ ਟਿੱਪ ਕੇ ਦਿਖਾ ਦਈਏ।
ਬਿਲਕੁਲ ਜੀ। ਲਓ ਵੀ ਭਰਾਵੋ, ਠੀਕ ਆ,
ਸੂਣ ਵਾਲੀ ਮੱਝ ਟਿੱਪ ਕੇ ਦਿਖਾਈਏ। ਬਾਕੀ ਦਾ ਰੇਟ ਆਪਾਂ ਦੱਸ ਦਈਏ ਸੰਧੂ ਸਾਹਿਬ।
ਦੱਸੋ ਜੀ, ਦੱਸੋ।
ਚਲੋ ਆਪਾਂ ਤਾਂ ਜਿੰਨੇ ਦੀ ਮਰਜ਼ੀ ਲਈ ਸੀ, ਹੁਣ ਆਪਾਂ 55,000 ਦੀ ਦੇ ਦਾਂਗੇ।
ਹਾਂਜੀ, 55 ਦੀ, ਠੀਕ ਹੈ।
ਹਾਂਜੀ, 55।
ਝੋਟੀ ਚੰਗੀ ਆ ਦੋਸਤੋ, ਠੀਕ ਹੈ, 55,000 ਦੀ ਆ।
ਬੱਚਾ ਮਰ ਗਿਆ ਦਾ।
ਓਕੇ ਜੀ, ਓਕੇ, ਠੀਕ ਆ। ਬਾਕੀ ਝੋਟੀ ਸਾਫ ਸੁਥਰੀ ਆ, ਉੱਪਰੋਂ ਵੀ ਸਫਾਈ ਪੂਰੀ ਆ, ਸਿੰਗੀ ਸੁੰਗੀ ਸੋਹਣੀ ਬਣੀ ਆ, ਮੂੰਹ ਮੱਥੇ ਦੀ ਫੇਸ ਕੁਆਲਿਟੀ ਚੰਗੀ ਆ। ਥਣਾਂ ਥੁਣਾ ਦੀ ਇੱਕ ਵਾਰੀ ਫੇਰ ਬਹਿਣੀ ਵਾਲੇ ਪਾਸਿਓਂ ਦੇਖ ਲਓ ਜੀ। ਆਹ ਵੇਖੋ ਭਰਾਵੋ। ਬਾਕੀ ਦੋਸਤੋ ਜਿਹੜਾ ਪਸ਼ੂ ਸੂਣ ਵਾਲਾ ਹੈਗਾ, ਇਹ ਝੋਟੀ ਸੂਣ ਵਾਲੀ ਆ, ਮੱਝ ਕਵਾਂਗੇ ਆਪਾਂ, ਮੱਝ ਸੂਣ ਵਾਲੀ ਆ। ਤੇ ਟਿੱਪ ਕੇ ਤਸੱਲੀ ਕਰਾ ਦਿੰਦੇ ਆ ਚੌਂ ਥਣਾਂ ਦੀ, ਠੀਕ ਆ। ਆਹ ਕਰਿਓ ਚੈੱਕ ਜੀ,
ਆਹ ਦੇਖੋ ਜੀ, ਬਹੁਤ ਪੋਲੀ ਬਹੁਤ ਆ ਸੰਧੂ।
ਆਹ ਵੇਖੋ ਜੀ, ਆਹ ਮਗਰਲਾ ਥਣ ਵੇਖੋ, ਆਹ ਵੇਖੋ ਜੀ, ਠੀਕ ਆ। ਆਹ ਉਲਟ ਬਹਿਣੀ ਤੋਂ ਜਿਹੜਾ ਮਗਰਲਾ ਥਣ ਵੇਖੋ ਜੀ, ਠੀਕ ਆ। ਆਹ ਅਗਲਾ ਥਣ ਵੇਖੋ ਉਲਟ ਬਹਿਣੀ ਵਾਲਾ ਜੀ, ਠੀਕ ਆ। ਚਾਰੇ ਥਣ ਵਰਦੇ ਆ ਪੂਰੇ। ਸੋ ਤਸੱਲੀ ਜਿਹੜੀ ਆ ਦੋਸਤੋ ਕਰਾਉਣੀ ਜ਼ਰੂਰੀ, ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਦਾ ਇਰਾਦਾ ਹੋਵੇ ਮਨ ਦਾ ਵੀ ਆਨਲਾਈਨ ਪਸ਼ੂ ਖਰੀਦਣਾ, ਠੀਕ ਆ। ਤਾਂ ਤੁਸੀਂ ਫਿਰ ਹੱਥ ਪਾ ਸਕਦੇ ਹੋ, ਕਿਉਂਕਿ ਤਸੱਲੀ ਹੋਈ ਹੁੰਦੀ ਆ, ਚੈੱਕ ਪਾਸ ਜਿਹੜੀ ਆ ਥਣਾਂ ਦੀ ਹੋਈ ਹੁੰਦੀ ਆ, ਠੀਕ ਆ। ਬਾਕੀ ਲੇਵਾ ਬਾਈ ਨੇ ਪਹਿਲਾਂ ਕਹਿ ਤਾ ਸੀ ਵੀ ਲੇਵਾ ਲੋਵਾ ਚੰਗਾ ਮਾਰੂਗੀ, ਉਸ ਤੋਂ ਬਾਅਦ ਜਿਹੜਾ ਦੋਸਤੋ ਸੂਣਾ, ਕਿਉਂਕਿ ਘਰ ਵਾਲੇ ਜਿੱਥੋਂ ਖਰੀਦਦੇ ਆ ਆਪਾਂ, ਉਹ ਕਈ ਨਾ ਪਸ਼ੂ ਦੀ ਡਿਟੇਲ ਦੱਸ ਹੀ ਦਿੰਦੇ ਆ। ਆ ਜਾਓ ਬਾਈ ਹਰਵੇਲ, ਫਿਰ ਅੱਜ ਪਸ਼ੂ ਤਿੰਨ ਸੀ ਵਿਕਾਊ।
ਹਾਂ, ਤਿੰਨ ਹੀ ਆ। ਬਾਕੀ ਝੋਟੇ ਦੀ ਡਿਟੇਲ ਆਪਾਂ ਸਪੈਸ਼ਲ ਵੀਡੀਓ ਅਪਲੋਡ ਕਰਾਂਗੇ।
ਹਾਂ, ਇੱਕ ਵੱਖਰੇ ਤੌਰ ਤੇ ਦੋਸਤੋ ਇੱਕ ਵੀਡੀਓ ਆਪਾਂ ਅਪਲੋਡ ਕਰਾਂਗੇ ਮਾਲੀ ਦੀ, ਨੀਲੀ ਰਾਵੀ ਦਾ ਮਾਲੀ ਇੱਕ ਮੈਂ ਤੁਹਾਨੂੰ ਮੋਟੇ ਤੌਰ ਤੇ ਦਿਖਾ ਦੇਣਾ ਪੂਰਾ ਸਟਰਕਚਰ, ਇਹਦੀ ਵੀਡੀਓ ਆਪਾਂ ਜਲਦੀ ਅਪਲੋਡ ਕਰਾਂਗੇ, ਠੀਕ ਹੈ ਜੀ। ਫੁੱਲ ਰਿਕਾਰਡ ਵਾਲਾ ਮਾਲੀ ਆ। ਬਾਕੀ ਜਿਸ ਵੀਰ ਨੂੰ ਸਮਝ ਹੋਊਗੀ ਖਾਸ ਤੌਰ ਤੇ, ਉਹਨੇ ਜ਼ਰੂਰ ਹੱਥ ਪਾਉਣਾ ਹੈਗਾ। ਪਿੱਠ ਪੁੱਠਾ ਵੇਖੋਗੇ, ਉਚਾਈ ਲੰਬਾਈ ਵੇਖੋਗੇ, ਮਾਲੀ ਜ਼ਿਆਦਾ ਉਮਰ ਦਾ ਨਹੀਂ ਕਵਾਂਗੇ, ਹਜੇ ਤਾਂ ਜਵਾਨ ਨਹੀਂ ਆਪਾਂ ਕਹਿ ਸਕਦੇ, ਇਹ ਕੱਟਾ ਹੀ ਹੈ।
ਇਹ ਚੌਂਕ ਦੇ ਦੰਦ ਭੰਨ ਰਿਹਾ ਵਾ।
ਚੌਕ ਦੇ ਦੰਦ ਹੈ, ਠੀਕ ਆ, ਚੌਕ ਦੇ ਦੰਦ ਭੰਨ ਰਿਹਾ ਦੋਸਤੋ।
ਹਾਂ
ਤੇ ਟੈਸਟੀਕਲ ਵੇਖੋ ਤੁਸੀਂ, ਕਿਸੇ ਚੰਗੀ ਮਾਲਕਣ ਮੱਝ ਦਾ ਜਿਹੜਾ ਬੱਚਾ ਆਪਾਂ ਕਵਾਂਗੇ, ਠੀਕ।
ਸੰਧੂ ਸਾਹਿਬ, ਇਹਦੀ ਮਾਂ ਦਾ 17 ਲੀਟਰ ਸੀਗਾ ਤੇ ਕੰਡੇ ਵਾਲੇ ਸੰਦ ਆ ਇਹ।
ਅੱਛਾ ਜੀ,
ਬਾਕੀ ਦੀ ਆਪਾਂ ਸਪੈਸ਼ਲ ਜਿਹੜੀ ਡਿਟੇਲ ਆ ਉਹਦੇ ਚ ਦੇਵਾਂਗੇ।
ਠੀਕ ਹੈ ਜੀ।
ਦੇਖੋ ਜੀ, ਮਦਰ ਦਾ ਮਿਲਕ ਵੀ ਵੀਰਾਂ ਦਾ ਵੀ ਘੱਟੋ ਘੱਟ ਵੀ 17 ਲੀਟਰ ਦਾ ਸੀਗਾ ਰਿਕਾਰਡ, ਠੀਕ ਆ। ਟੈਸਟੀਕਲ ਦਾ ਸਾਈਜ਼ ਬਹੁਤ ਜ਼ਿਆਦਾ ਖੂਬਸੂਰਤ ਆ। ਅਜੇ ਚੌਕ ਦੇ ਦੰਦ ਪੱਟਣ ਡਿਆ, ਠੀਕ ਹੈ ਜੀ।
ਬੜਾ ਤੋਰ ਤੋਰ ਕੇ ਦਿਖਾ ਦੇ।
ਹਾਂਜੀ ਹਾਂਜੀ। ਬਾਕੀ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਜਿਹੜਾ ਖੋਲ੍ਹ ਕੇ ਤੋਰ ਕੇ ਦਿਖਾ ਦਿੰਦੇ ਆ ਵੀ ਇੱਕ ਤੋਹਫਾ ਚੀਜ਼ ਹੈ ਦੋਸਤੋ, ਜਿਹੜੇ ਵੀਰ ਨੇ ਹੱਥ ਪਾਉਣਾ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਇੱਕ ਤੋਹਫਾ ਚੀਜ਼ ਆ। ਚੰਗੇ ਫਾਰਮ 'ਚ ਜਾ ਕੇ ਦੋਸਤੋ ਸ਼ਾਨ ਬਣੇਗਾ ਅੱਗੇ। ਨੀਲੀ ਰਾਵੀ ਦੇ ਨਸਲ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਹੋਰ ਵਾਧਾ ਕਰੂਗਾ, ਠੀਕ ਆ। ਵੀ ਮਾਲੀ ਦੀ ਕਲੋਨੀ, ਮਾਲੀ ਦਾ ਚਾਲ ਢਾਲ ਪੂਰੀ ਜਿਹੜੀ ਆ ਬਹੁਤ ਵਧੀਆ ਹੈਗੀ, ਐਕਸਟਰਾ ਆਰਡੀਨਰੀ ਜਿਹੜੀ ਕੱਦ ਹਾਈਟ ਦਾ ਮਾਲੀ ਦਾ। ਲਓ ਜੀ,
ਇਹਨੂੰ ਬੰਨਣਾ ਪੈਣਾ ਮੱਝ ਨੂੰ ਤਾਂ।
ਠੀਕ ਆ। ਘੱਟੋ ਘੱਟ ਵੀ ਜੇਕਰ ਆਪਾਂ ਗੱਲ ਕਰੀਏ ਦੋਸਤੋ ਤੇ ਕਾਫੀ ਮੱਝਾਂ ਜਿਹੜੀਆਂ ਹੈਗੀਆਂ ਨੇ ਕ੍ਰੋਸ ਕਰ ਚੁੱਕਿਆ ਮਾਲੀ ਤੇ ਚੰਗੇ ਰਿਕਾਰਡ ਵੀ ਆਉਣੇ ਸ਼ੁਰੂ ਹੋ ਜਾਣਗੇ। ਤੇ ਜੇਕਰ ਆਪਣੇ ਕੋਲ ਵੀ ਇੱਕ ਗੱਲ ਕਰੀਏ ਤਾਂ ਝੋਟੀਆਂ ਦੋ ਗੱਭਣ ਹੈਗੀਆਂ ਨੇ, 3-3 ਮਹੀਨੇ ਦੀਆਂ ਚੈੱਕ ਪਾਸ ਨੇ। 7 ਮਹੀਨਿਆਂ ਤੋਂ ਬਾਅਦ ਕੁਛ ਰਿਕਾਰਡ ਜਿਹੜੇ ਆਉਣਗੇ ਇਸ ਦੇ, ਉਹ ਵੀ ਦਿਖਾਏ ਜਾਣਗੇ। ਬਾਕੀ ਵਿਕਰੀ ਦੇ ਲਈ ਅਵੇਲੇਬਲ ਆ, ਜਿਹੜੇ ਕਿਸੇ ਖਾਸ ਵੀਰ ਨੇ, ਸ਼ੌਕੀਨ ਵੀਰ ਨੇ ਖਰੀਦਣਾ ਤੇ ਜ਼ਰੂਰ ਤੁਸੀਂ।
ਬਾਕੀ ਦੇਖੋ ਮੱਝ ਵੀ ਹੀਟ ਚਾ ਕੋਲੇ ਆਵੇ, ਠੰਡਾ ਸੀ,
ਬਿਲਕੁਲ।
ਕਾਲਾ ਪਾਣੀ ਹੈਗਾ ਇਹਦੇ 'ਚ। ਇਹਦੀ ਜੈਕਟ ਸਪੈਸ਼ਲ ਪਾਈ ਹੈ।